ਡੇਢ ਲੱਖ ਰੁਪਇਆ ਫਸਟ ਦਾ ਪ੍ਰਾਈਜ਼ ਹੈ। ਪੈਂਹਠ ਕਿਲੋ ਅੱਠ ਸੌ ਬਾਰਾਂ ਗ੍ਰਾਮ ਦੁੱਧ ਹੈ ਜਿਹਦਾ, ਇਹ ਫਸਟ ਆਈ ਹੈ ਜੀ।
ਅੱਠ ਸੌ ਸੱਠ ਗ੍ਰਾਮ।
ਇਹ ਦੋ ਦੰਦ ਹੈ ਜੀ।
ਸੱਠ ਗ੍ਰਾਮ।
ਉਣੰਜਾ ਕਿਲੋ ਅੱਠ ਸੌ ਸੱਠ ਗ੍ਰਾਮ ਦੁੱਧ ਦਿੱਤਾ ਹੈ।
ਦੋਸਤੋ, P D F A ਮੇਲਾ ਜਗਰਾਉਂ ਤੇ ਪਹੁੰਚੇ ਸੀਗੇ ਅਠਾਰਾਂ ਤਰੀਕ ਨੂੰ ਤੇ ਮੱਝਾਂ ਦੀ ਮਿਲਕਿੰਗ ਸਾਰੀ ਨਿਬੜ ਚੁੱਕੀ ਹੈਗੀ। ਉਹ ਰਿਜ਼ਲਟ ਵੀ ਸਾਹਮਣੇ ਹੋਊ, ਤੁਹਾਨੂੰ ਦਿਖਾਵਾਂਗੇ ਸਾਰਾ ਆਪਾਂ। ਤੇ ਇਧਰ ਐਂਟਰੀ ਗੇਟ ਤੇ ਤੁਸੀਂ ਮਾਹੌਲ ਦੇਖ ਸਕਦੇ ਹੋ। ਸਟਾਲਾਂ ਲੱਗੀਆਂ ਹੋਈਆਂ ਥੋੜੀਆਂ ਜਿਹੀਆਂ, ਫੀਡਾਂ ਵਾਲੀਆਂ ਕੰਪਨੀਆਂ ਗਈਆਂ, ਦੇਖੋ ਤੁਸੀਂ। ਇਹ ਪੀਡੀਐਸ ਕੰਪਨੀ ਆ ਤੇ ਅੱਗੇ ਲਾਲ ਮਹਿਲ ਫੀਡ ਵਾਲੇ ਹੈਗੇ, ਵੇਰਕਾ ਵਾਲੇ ਆ ਗਏ, ਅਨੁਵਰਤ ਕੈਟਲ ਫੀਡ, ਪਾਰਸ ਨਿਊਟ੍ਰੀਸ਼ਨ, ਇੱਧਰ ਕਾਰਗਲ ਫੀਡ, ਉਸ ਤੋਂ ਬਾਅਦ ਸੁੰਜਨ ਫੀਡ ਵਾਲੇ ਆ, ਉਹ ਕਾਬ ਫੀਡ ਵਾਲੇ ਹੈਗੇ, ਸ਼ਿਵਾ ਫੀਡ, ਐਂਟਰਾ ਕੇਅਰ, ਕਾਫੀ ਕੰਪਨੀਆਂ ਗਈਆਂ। ਤੇ ਦੇਖ ਲਓ ਤੁਸੀਂ ਮਾਹੌਲ ਇੰਨਾ ਕਾ ਮੂਹਰੇ ਐਂਟਰੀ ਗੇਟ ਦਾ।
ਲੱਖ ਰੁਪਏ। ਅੱਛਾ, ਸ- ਪੱਚੀ ਹਜ਼ਾਰ ਸਪੈਸ਼ਲ ਇਨਾਮ ਦਿੱਤਾ ਵੀ ਸਿਕੰਦਰ ਨੇ ਔਕੋ ਫੀਡ ਵੱਲੋਂ, ਔਕਾਬ ਫੀਡ ਵੱਲੋਂ।
ਡੇਢ ਹੋ ਗਿਆ ਜੀ, ਇੱਕ ਪੱਚੀ ਦੇ ਪਲੱਸ ਪੱਚੀ ਹੈ, ਸਵਾ ਲੱਖ ਹੋ ਗਿਆ। ਪੱਚੀ।
ਡੇਢ ਲੱਖ ਹੋ ਗਿਆ ਜੀ। ਡੇਢ ਲੱਖ ਰੁਪਇਆ ਫਸਟ ਦਾ ਪ੍ਰਾਈਜ਼ ਹੈ। ਪੈਂਹਠ ਕਿਲੋ ਅੱਠ ਸੌ ਬਾਰਾਂ ਗ੍ਰਾਮ ਦੁੱਧ ਹੈ ਜਿਹਦਾ। ਆ ਲਓ ਜੀ ਸਰਟੀਫਿਕੇਟ, ਆ ਸਰਟੀਫਿਕੇਟ ਫੜੋ ਜੀ।
ਵੀਰੇ, ਮਗਰ ਵੀ
ਸਪਾਂਸਰ ਕਰਿਆ ਹੈ ਉਕਾਬ ਫੀਡ ਸਿਕੰਦਰ ਬਾਈ ਦੀ।
ਪਿੱਛੇ ਨੂੰ ਹੋ ਕੇ ਰਹੋ ਯਾਰ, ਆ ਕੈਮਰਿਆਂ ਦੇ ਮੂਹਰੇ ਨਾ ਆਓ।
ਪਾਲੀ ਵਾਲੇ ਲੈ ਗਏ ਜੀ ਤਿੰਨ ਪ੍ਰਾਈਜ਼ ਐਤਕੀ।
ਪੇਜ ਤੇ ਚੱਲਦਾ ਉਹਨਾਂ ਦੇ ਭਰਾਵਾ।
ਇਕਬਾਲ ਨੇ ਬਹੁਤ ਮਿਹਨਤ ਕਰੀ ਹੈ, ਵਧਾਈ ਦੇ ਪਾਤਰ ਨੇ। ਤਿੰਨ ਇਨਾਮ ਜਿੱਤਣੇ ਨੇ, ਛੋਟੀ ਮੋਟੀ ਗੱਲ ਨਹੀਂ ਹੈਗੀ। ਆ- ਉਹ- ਅਗਲਾ ਪ੍ਰਾਈਜ਼ ਸੈਕਿੰਡ ਪ੍ਰਿਤਪਾਲ ਸਿੰਘ, ਤਰੇਹਠ ਕਿਲੋ ਦੋ ਸੌ ਦਸ ਗ੍ਰਾਮ ਦੁੱਧ। ਉਹ ਚੇਂਜ ਆ ਲਓ। ਇਹ ਵੀ ਔਕਾਬ ਫੀਡ ਵੱਲੋਂ ਸਪਾਂਸਰ ਹੈ। ਸੈਕਿੰਡ ਦਾ ਪ੍ਰਾਈਜ਼ ਹੈਗਾ ਇਕਵੰਜਾ ਹਜ਼ਾਰ ਰੁਪਇਆ।
ਸਰ ਸਾਹਮਣੇ, ਓਕੇ ਜੀ।
ਪਚੱਤਰ ਪਚੱਤਰ ਹਜ਼ਾਰ ਜੀ।
ਬਹਿ ਜਾਓ ਵੀਰੇ ਇੱਕ ਤਾਂ। ਉਰੇ ਹੀ ਫਿਰਦਾ ਕਦੇ ਇੱਧਰ, ਕਦੇ ਇੱਧਰ, ਸੰਤੁਸ਼ਟੀ ਨਹੀਂ ਹੈਗੀ ਇਹਨੂੰ।
Buttar dairy farm third, Muktsar, Sri Muktsar sir Sahib. Sponsor ਹੈਗੀ ਹੈ ਪੀਡੀਐਸ ਵੱਲੋਂ। ਪ੍ਰਾਈਜ਼ ਹੈਗਾ ਜੀ ਇਹਦਾ ਇਕਵੰਜਾ ਹਜ਼ਾਰ ਰੁਪਇਆ।
ਦੇਖੋ ਸਰ ਸਾਹਮਣੇ।
ਹਾਂਜੀ, ਦੱਸੋ। ਪਝੱਤਰ ਹਜ਼ਾਰ ਆਈ ਦੂਜੀ ਦਾ।
ਵੀਰੇ, ਦੇਖਿਓ ਸਾਹਮਣੇ। Okay sir.
ਆ ਸਰਟੀਫਿਕੇਟ ਲੈ ਲਓ। ਓਕੇ ਜੀ, ਧੰਨਵਾਦ ਜੀ।
ਇੱਕ ਨੀਲੀ ਰਾਵੀ ਦਾ ਦੇ ਦਿਓ।
ਨੀਲੀ ਰਾਵੀ ਵਾਲਾ ਲੈ ਲਓ। ਆਹ ਇੱਥੇ ਜਮ੍ਹਾਂ ਕਰਾ ਦਿਓ, ਪਿੱਛੇ ਲੈ ਲਓ। ਫੋਟੋ ਕਰਾ ਲੈ, ਫੋਟੋ ਜਿਹੜੇ ਨਾਲ ਮਰਜ਼ੀ ਕਰਾ ਲੈ ਯਾਰ, ਇੱਕ ਨਾਲ ਫੋਟੋ ਕਰਾ ਲੈ। ਅਜੇ ਫੋਟੋ ਕਰਾ
ਨਾ ਕੀ
ਕਰ ਲਓਗੇ ਅੱਗੇ ਲੈ ਲਓ। ਆ ਜਾ, ਫੋਟੋ ਕਰਾ ਲੈ।
ਅੱਠ ਸੌ ਸੱਠ ਗ੍ਰਾਮ।
ਇਹ ਦੋ ਦੰਦ ਹੈ ਜੀ।
ਸੱਠ ਗ੍ਰਾਮ।
ਉਣੰਜਾ ਕਿਲੋ ਅੱਠ ਸੌ ਸੱਠ ਗ੍ਰਾਮ ਦੁੱਧ ਦਿੱਤਾ ਹੈ। ਅਗਰਦੀਪ ਸਿੰਘ ਦਾ ਹੈ ਫਸਟ ਪ੍ਰਾਈਜ਼। ਇੱਕ ਲੱਖ ਰੁਪਈਆ ਜੀ ਪ੍ਰਾਈਜ਼ ਹੈ ਇਹਦਾ।
ਦੇਖੋ ਜੀ ਸਾਹਮਣੇ।
ਅੱਗੇ ਉਧਰ ਹੋ ਜਾ, ਉਧਰ ਕਰ ਦੋ, ਲੇਡੀ ਜੀ ਨੂੰ ਉਧਰ ਕਰ ਦੋ, ਫੋਟੋ ਆ ਜਾਣੀ।
ਇੱਥੇ ਖੜ ਜਾਓ ਆਪਣੇ। ਦੇਖੋ ਜੀ ਸਾਹਮਣੇ ਸਾਰੇ ਜਣੇ।
ਯਾਰ ਐ ਕਰੋ, ਹੈਲੋ, ਇੱਕ ਮਿੰਟ ਬਾਈ, ਬਹਿ ਜਾਓ ਯਾਰ ਥੱਲੇ ਜਾਂ ਤਾਂ
ਧੰਨਵਾਦ ਜੀ। ਸਪਾਂਸਰ ਅਸੀਸ ਫੀਡ ਜੀ, ਅਸੀਸ ਫੀਡ ਵੱਲੋਂ ਇਸ ਨੂੰ ਪ੍ਰਾਈਜ਼ ਦਿੱਤਾ ਗਿਆ।
ਦੂਜਾ ਨੰਬਰ ਹੈਗਾ ਜੀ ਤਰਨਵੀਰ ਸਿੰਘ ਸਨ of Narendra Singh, ਪਿੰਡ ਪਾਲੀਆ ਖੁਰਦ, ਜ਼ਿਲ੍ਹਾ ਪਟਿਆਲਾ। ਦੁੱਧ
ਦੋ ਦੰਦ ਸੈਕਿੰਡ ਆ ਜਾਓ ਵੀ, ਦੋ ਦੰਦ ਸੈਕਿੰਡ। ਉਣੰਜਾ ਕਿਲੋ ਦੋ ਸੌ ਪਝੱਤਰ ਗ੍ਰਾਮ ਦੁੱਧ ਦਿੱਤਾ ਇਹਨੇ, ਤਰਨਵੀਰ ਸਿੰਘ ਦੀ ਹੈ। ਇੰਟਰਾ ਕੇਅਰ ਸਪਾਂਸਰ ਕਰ ਰਹੀ ਹੈ ਇਹਨੂੰ। ਪ੍ਰਾਈਜ਼ ਹੈਗਾ ਜੀ ਇਕਵੰਜਾ ਹਜ਼ਾਰ ਰੁਪਇਆ। ਆ ਲਓ ਜੀ, ਦੁੱਧ ਹੈਗਾ ਜੀ ਇਹਦਾ ਉਣੰਜਾ ਕਿਲੋ ਦੋ ਸੌ ਪਝੱਤਰ ਗ੍ਰਾਮ।
ਪਹਿਲਾਂ ਵਾਲੇ ਵੀ ਰੇਟ ਨਹੀਂ ਘਟਾਉਂਦੇ, ਇਹਨਾਂ ਨੂੰ ਦੇਈ ਜਾਂਦੇ ਨੇ।
ਹਾਂ ਹਾਂ, ਥਰਡ ਆ ਜਾਓ ਜੀ, ਤੀਜੀ ਲੈ ਕੇ ਦੋ ਦੰਦ ਚ।
ਇਹਦਾ ਹੈਗਾ ਜੀ ਤੀਜੀ ਦਾ ਸਿਰਫ ਦੋ ਸੌ ਗ੍ਰਾਮ ਦਾ ਹੀ ਫਰਕ ਹੈ।
ਓਕੇ ਜੀ।
ਦੋ ਸੌ ਗ੍ਰਾਮ ਵੀਹ ਹਜ਼ਾਰ ਚ ਪੈ ਗਿਆ।
ਦੋ ਸੌ ਗ੍ਰਾਮ।
ਇਹਦਾ ਇਨਾਮ ਇਕੱਤੀ ਹਜ਼ਾਰ ਰੁਪਇਆ ਰਹਿ ਗਿਆ ਦੋ ਸੌ ਗ੍ਰਾਮ ਦੁੱਧ ਘੱਟ ਕਰਕੇ। ਉਣੰਜਾ ਕਿਲੋ ਸਤਵੰਜਾ ਗ੍ਰਾਮ, Sushma dairy farm Karnal. ਆ ਲਓ ਜੀ, ਅੱਗੇ ਆ ਜਾਓ ਵੀ, ਅੱਗੇ ਅੱਗੇ ਕਰ ਲਓ ਨਾ, ਅੱਗੇ ਕਰ ਲਓ।
ਵੀਰੇ ਥੋੜੀ ਜਿਹੀ ਅੱਗੇ ਕਰਿਓ। ਰੋਕ ਰੋਕ ਲਓ, ਦੇਖਿਓ ਸਰ ਸਾਹਮਣੇ।
Sushma dairy farm Karnal ਜੀ।
ਠੀਕ ਹੈ ਜੀ, ਓਕੇ।
ਹੁਣ ਵੱਡੀਆਂ ਗਾਵਾਂ ਆ ਗਿਆ। ਫਸਟ ਵੱਡੀਆਂ ਗਾਵਾਂ ਦੇ ਵਿੱਚ ਫਸਟ ਪ੍ਰਾਈਜ਼ ਨਰਿੰਦਰ ਸਿੰਘ ਪਾਲੀ ਖੁਰਦ, ਪਾਲੀਆ ਖੁਰਦ, ਫਸਟ ਪ੍ਰਾਈਜ਼ ਪੈਂਹਠ ਕਿਲੋ ਅੱਠ ਸੌ ਬਾਰਾਂ ਗ੍ਰਾਮ ਦੁੱਧ ਦਿੱਤਾ ਹੈ। ਇਹ ਸ਼ਿਵਾ ਫੀਡ ਆ ਜਾਓ ਜੀ ਇਹ ਅਗਲੇ।
ਅੜਤਾਲੀ ਕਿਲੋ ਦੁੱਧ ਹੈ ਜੀ ਜਰਸੀ ਦਾ ਫਾਰਮ
ਇਹ ਫਸਟ ਆਈ ਹੈ ਜੀ।
ਵੀਰੇ ਗਾਂਹ ਨੂੰ ਕਰ।
ਹਰਿਆਣੇ ਤੋਂ ਜੀ।
ਇੱਕ ਮੇਰਾ ਵੀਰ ਜਿਹੜੇ ਆ ਰਸਤੇ ਦੇ ਵਿੱਚ ਖੜੇ ਨੇ ਨਾ, ਮਾੜਾ ਜਿਹਾ ਇਹ ਰਸਤਾ ਛੱਡ ਦਿਓ ਯਾਰ, ਪਸ਼ੂ ਡਰਦੇ ਆ।
ਆ ਲਓ ਜੀ, ਫਸਟ
ਦੇਖਿਓ ਵੀਰੇ ਇੱਧਰ। ਹਾਂਜੀ, ਓਕੇ ਜੀ, thank you.
ਫਿਰ ਸਾਰੇ ਜਿਹੜਾ ਸਾਈਡ ਤੇ
ਪ੍ਰਾਈਜ਼ ਹੈਗਾ ਜੀ ਇੱਕ ਲੱਖ ਰੁਪਇਆ। ਸ਼ਿਵਾ ਫੀਡ ਨੇ ਸਪਾਂਸਰ ਕਰਿਆ, ਇਹਦਾ ਇਨਾਮ ਸ਼ਿਵਾ ਫੀਡ ਦੇ ਰਹੀ ਹੈ।
ਠੀਕ ਹੈ ਜੀ,
ਇੰਟਰਾ ਕੇਅਰ ਇਹ ਤੋਂ ਅਗਲੀ ਪ੍ਰਾਈਜ਼ ਦੇਣਗੇ।
ਠੀਕ ਹੈ ਜੀ, ਓਕੇ।
ਦੂਜੇ ਨੰਬਰ ਵਾਲੀ ਹੈਗੀ Baldev Singh son of Pritam Singh, village Galbkheri, Haryana ਤੋਂ। ਦੁੱਧ ਹੈਗਾ ਜੀ ਤਰਤਾਲੀ ਕਿਲੋ ਪਚਾਨਵੇਂ ਗ੍ਰਾਮ।
ਤਰਤਾਲੀ ਕਿਲੋ ਪਚਾਨਵੇਂ ਗ੍ਰਾਮ।
ਸੌਰੀ।
ਸੈਕੰਡ ਜੀ, ਤਰਤਾਲੀ ਕਿਲੋ ਪਚਾਨਵੇਂ ਗ੍ਰਾਮ ਦੁੱਧ ਦਿੱਤਾ ਜੀ ਇਹਨੇ।
ਇਹ ਆ ਕਿ ਦੂਜਾ ਨੰਬਰ ਜੀ।
ਵੀਰੇ ਦੇਖਿਓ ਸਾਹਮਣੇ।
ਤੀਜਾ ਨੰਬਰ ਹੈਗਾ ਜੀ ਪ੍ਰਵੀਨ ਸਿੰਘ ਸਨ of Amir Singh, ਪਿੰਡ ਲਹਿਰਾ ਬੇਟ, ਜ਼ਿਲ੍ਹਾ ਫਿਰੋਜ਼ਪੁਰ। ਦੁੱਧ ਹੈਗਾ ਜੀ ਤਰਤਾਲੀ ਕਿਲੋ ਬਹੱਤਰ ਗ੍ਰਾਮ।
ਓਕੇ ਜੀ, thank you.
ਹਾਂਜੀ, ਥਰਡ ਆਈ ਹੈ ਤਰਤਾਲੀ ਕਿਲੋ ਬਹੱਤਰ ਗ੍ਰਾਮ ਦੁੱਧ ਦੇ ਕੇ ਪ੍ਰਵੀਨ ਸਿੰਘ ਲਹਿਰਾ ਬੇਟ।
ਓਕੇ ਜੀ।
ਅਗਲੇ, ਹਾਂਜੀ, ਚਲੋ ਜੀ, ਆ ਜਾਓ ਵੀ ਅੱਗੇ।
ਅੱਗੇ ਆ ਗਈ
ਇਹ ਸਪਾਂਸਰ ਕਿਹਦੇ ਵੱਲੋਂ ਹੈ? ਪੀਡੀਐਸ ਵੱਲੋਂ ਸਪਾਂਸਰ ਹੈ ਜੀ ਇਹ। ਆ ਲਓ ਜੀ ਸਰ।
ਦੋ ਦੰਦ ਵੈੜਾ, ਉਹ ਲੈ ਕੇ ਆਓ ਜੀ। ਪਹਿਲਾ ਨਾਮ ਹੈਗਾ ਅਗਰਦੀਪ ਸਿੰਘ ਸਨ of Iqbal Jeet Singh.
ਵੀਰੇ ਦੇਖਿਓ ਇੱਧਰ।
ਇਹਦਾ ਇਕੱਤੀ ਹਜ਼ਾਰ ਰੁਪਇਆ ਜੀ ਥਰਡ ਦਾ।
ਪਹਿਲਾ ਵਾਲੀਆ ਕਰ ਇੱਕ ਹਜ਼ਾਰ ਅੱਠ ਟੈਗ ਨੰਬਰ ਹੈ।
ਇਹ ਕੈਟਾਗਰੀ ਉਹ ਹੈ ਲਾਲ ਹੀ ਹੈ ਅਬਾਊਟ। ਇਹ ਦੋ ਦੰਦ ਹੈ, ਇਹ ਦੋ ਦੰਦ ਹੈ, ਠੀਕ ਹੈ ਇਹਨਾਂ ਦੀ ਨੇ।
ਹਾਂ,
ਠੀਕ ਹੈ ਨਾ?
ਦੋਸਤੋ, ਇਹ ਵੱਡੀਆਂ ਗਾਵਾਂ ਦੇ ਵਿੱਚ ਫਸਟ ਹੈਗੀ।
ਠੀਕ ਹੈ, ਠੀਕ ਹੈ।
ਟੈਗ ਨੰਬਰ ਫਸਟ ਤੇ ਹੀ ਬੋਲਣਾ, ਫਿਰ ਸੈਕਿੰਡ ਤੋਂ। ਲਓ ਵੀ ਛੱਡੋ।
ਇਹ ਦੋ ਦੰਦ ਦੇ ਵਿੱਚ ਫਸਟ ਆਈ ਹੈ।
ਤੇ ਇੱਕ ਕੈਟਾਗਰੀ ਦਾ ਤਿੰਨ ਲਾ ਲਿਆ ਕਰੋ ਨਾ ਤੁਸੀਂ ਕੱਲੀ ਕੱਲੀ ਤੇ ਮੈਨੂੰ ਕਨਫਿਊਜ਼ ਕਰੀ ਜਾਂਦੇ ਜੀ।
ਇਕੱਠੀਆਂ ਇਕੱਠੀਆਂ ਇਹਨਾਂ ਦੀਆਂ ਨੇ ਤਿੰਨ, ਖੜਾਈ ਖੜੇ ਨੇ। ਖੁੱਲਾ ਕਰ ਮੈਦਾਨ ਮਾੜਾ ਜਿਹਾ।
ਸਿੱਧੇ ਹੋ, ਖੁੱਲੋ ਜਾਓ।
ਕਿਹੜੀ ਹੈ?
ਪਹਿਲੇ ਵਾਲੀ ਹੈਗੀ ਆ ਵੱਡੀਆਂ ਗਾਵਾਂ ਦੇ ਵਿੱਚ ਫਸਟ ਤੇ ਦੂਜੇ ਨੰਬਰ ਵਾਲੀ ਹੈਗੀ ਆ ਦੋ ਦੰਦ ਦੇ ਵਿੱਚ ਫਸਟ।
ਕੋਈ ਸਾਈਡ ਤੇ ਮਾੜਾ ਜਿਹਾ। ਓਏ ਆ ਜਾਓ, ਫੋਟੋ ਕਰਾ ਲਓ ਯਾਰ।
ਚੱਲ ਕੋਈ ਨਹੀਂ, ਫੋਟੋ ਤਾਂ
ਉਹ ਐਂ ਤਾਂ ਸਟੇਜ ਤੇ ਕਰਾਂਗੇ ਤੁਹਾਡੀਆਂ ਫੋਟੋ ਦਾ। ਇਹ ਤਾਂ
ਤੁਹਾਡੀ ਹੈ ਨਾ? ਕੋਲ ਆ ਯਾਰ, ਫੋਟੋ ਖਿਚਾ, ਫੋਟੋ ਖਿਚਾ।
ਅੱਛਾ ਵੀ ਹੋਰ ਕਿੱਧਰ ਨਾ ਬੈਠਾ, ਉਹ ਲਈ ਖੜੇ ਨੇ ਝੋਲਾ ਵੀ।
ਤੀਜੇ ਨੰਬਰ ਵਾਲੀ ਇਹ ਹੈਗੀ ਦੋਸਤੋ। ਹਾਂ, ਦੋ ਦੰਦ ਦੇ ਵਿੱਚ ਹੈ ਨਾ।
ਨਹੀਂ ਨਹੀਂ, ਉਹ ਤਾਂ ਚੱਲ ਕਰਦਾ।
ਇਹ ਦੋਸਤੋ ਦੂਜੇ ਨੰਬਰ ਦੇ ਉੱਤੇ ਆਈ ਹੈਗੀ।
ਡਿਟੇਲ ਦੇ ਵੀਰੇ।
ਇਹ ਕਿਹੜੀ ਪੋਜੀਸ਼ਨ ਤੇ ਆਈ ਬਾਈ?
ਇਹ ਦੂਜੇ ਤੇ ਜੀ।
ਦੂਜੇ ਨੰਬਰ ਤੇ। ਤੇ ਵੱਡੀਆਂ ਗਾਈਆਂ ਚ ਕਿ ਦੋ ਚ? ਵੱਡੀਆਂ ਗਾਈਆਂ ਦੇ ਵਿੱਚ। ਕਿੰਨਾ ਦੁੱਧ ਕੱਢਿਆ ਇਹਨੇ?
ਇਹਨੇ ਸਾਢੇ ਤਰੇਹਠ
ਸਾਢੇ ਤਰੇਹਠ। ਸੀਮਨ ਕਿਹੜੇ ਦੀ ਬਾਈ?
ਬਰੈਮਸਨ ਦੀ, ਬਰੈਮਸਨ ਦੀ
ਕਿਹੜੇ ਦੀ? ਬ੍ਰੈਮਸਨ ਦੀ, ਵਰਲਡ ਵਾਈਡ ਦੇ ਦੀ। ਠੀਕ ਆ ਦੋਸਤੋ, ਇਹ ਦੂਸਰੇ ਨੰਬਰ ਦੇ ਉੱਤੇ ਆਈ ਆ। ਬਹੁਤ ਸੋਹਣਾ ਦੁੱਧ ਕੱਢਿਆ ਇਹਨੇ ਹੈ ਬਾਈ।
ਪਹਿਲੇ ਤੇ ਟਰੈਕਟਰ ਜਿੱਤੇ ਨੇ ਰਾਜਸਥਾਨ ਨੂੰ।
ਰਾਜਸਥਾਨ ਚੋਂ ਜਿੱਤ ਕੇ ਆਈ ਹੈ। ਠੀਕ ਆ
ਆ ਆ ਹੋ ਗਈ ਆਪਣੇ ਹੱਥ ਤੇ।
ਲਓ ਵੀ ਦੋਸਤੋ, ਰਾਜਸਥਾਨ ਚੋਂ ਇਹ ਟਰੈਕਟਰ ਜਿੱਤ ਕੇ ਆਈ ਹੈਗੀ, ਫਸਟ ਆਈ ਹੈਗੀ ਤੇ ਇੱਥੇ ਇਹ ਸੈਕਿੰਡ ਰਹੀ ਹੈਗੀ। ਤੇ ਇੱਧਰ ਜਰਸੀ ਦੇਖੋ ਤੁਸੀਂ।
ਇਹ ਫਸਟ ਵਾਲੀ ਹੈ ਦੋਸਤੋ, ਦੋ ਦੰਦ ਦੇ ਵਿੱਚ।
ਤਿੰਨ ਤਿੰਨ ਹੀ ਲਾਈ ਜਾਣੇ, ਤਿੰਨ ਤਿੰਨ ਹੀ ਲਾਈ ਜਾਣੇ ਨੇ।
ਪਹਿਲਾਂ ਇੱਕ ਕੈਟਾਗਰੀ ਤੇ ਲਾ
ਇੱਕ ਕੈਟਾਗਰੀ ਸਾਨੂੰ ਪੂਰੀ ਕਰ ਲੈਣ ਦੇ।
ਦੇਖੋ,
ਇੱਕ ਹਜ਼ਾਰ ਸੱਤ ਨੰਬਰ ਦਿਖਾਈ ਜਾਂਦਾ, ਇੱਕ ਹਜ਼ਾਰ ਸੱਤ ਇਹਦੇ 'ਚ ਹੈ।
ਇਹ ਸੈਕੰਡ ਆ ਗਈ।
ਉਲਝਾਓ ਨਾ ਸਾਨੂੰ, ਉਲਝਾਓ ਨਾ ਸਾਨੂੰ,
ਉਲਝਾ
ਹਾਂ,
ਕੈਟਾਗਰੀ ਪੂਰੀ ਕਰ ਲੈਣ
ਇੱਕ ਹਜ਼ਾਰ ਸੱਤ ਤੇ ਸਹੀ ਹੈ, ਸੈਕਿੰਡ ਹੈ।
ਇਹ ਦੋਂਦੀਆਂ ਜੀ।
ਦੋ ਦੋਂਦੀਆਂ ਜਾ।
ਹੈ ਤਾਂ ਸੈਕਿੰਡ ਹੀ ਹੈ।
ਉਹ ਫਸਟ ਹੈ ਇਹ।
ਨਹੀਂ, ਨੰਬਰ ਤੋਂ ਇੱਕ ਹਜ਼ਾਰ ਸੱਤ ਚੱਕੀ ਫਿਰਦਾ ਯਾਰ, ਅਹ ਇੱਕ ਹਜ਼ਾਰ ਸੱਤ ਇੱਧਰ ਅਹ, ਦੂਜੇ 'ਚ ਨੰਬਰ।
ਦੂਜਾ ਨੰਬਰ ਕਿੱਥੇ?
ਇਹ ਫਸਟ ਆ ਜਰਸੀ ਦੇ ਵਿੱਚ।
ਤੇਰਾਂ ਫਸਟ, ਉੱਨੀ ਨੰਬਰ ਥਰਡ,
ਉੱਨੀ ਨੰਬਰ ਕਿੱਥੇ ਆ ਵੀ?
ਦਸ ਉੱਨੀ, ਦਸ ਉੱਨੀ ਲਿਖਿਆ ਹੋਇਆ ਇੱਥੇ।
ਉਹ ਜਰਸੀ ਕਿੱਥੇ ਆ ਵੀ ਤੀਜੀ? ਪ੍ਰਵੀਨ।
ਚਲ ਕੋਈ ਨਹੀਂ, ਆ ਜਾਂਦੀ ਫਿਰ। ਹੁਣ ਹੋਰ ਕਿ ਦੂਜੀ ਕੈਟਾਗਰੀ ਕਿਹੜੀ ਫੇਰ ਕਰਨੀ ਹੈ?
ਇਹ ਦੂਸਰੇ ਨੰਬਰ ਤੇ ਆਈ ਹੈ ਦੋਸਤੋ, ਇਹ ਦੂਸਰੇ ਨੰਬਰ ਵਾਲੀ ਹੈਗੀ। ਇਹ ਦੋ ਜਰਸੀਆਂ ਬਣੀਆਂ ਚੈਂਪੀਅਨ, ਤੁਸੀਂ ਦੇਖੋ। ਬਾਈ, ਸੀਮਨ ਕਿਹੜੇ ਕਿਹੜੇ ਦੀਆਂ ਪਤਾ ਹੈਗਾ?
ਏ ਬੀ ਐਸ ਟੀ ਵੀਰੇ।
ਦੋਵੇਂ ਹੀ ਆਪਣੇ ਹੀ ਦੋਵੇਂ? ਕਿਹੜਾ ਏਰੀਆ ਆਪਣਾ?
ਕਰਨਾਲ ਵੀਰੇ, ਹਰਿਆਣਾ।
ਕਰਨਾਲ ਹਰਿਆਣੇ ਤੋਂ ਪਹੁੰਚੇ ਹੋ। ਠੀਕ ਆ ਬਾਈ।